ਆਹ ਵਾਲੀ ਵੀਡੀਓ ਨਵੇਂ ਬੰਦਿਆਂ ਨੂੰ ਬਹੁਤ ਹੀ ਪ੍ਰੇਰਿਤ ਕਰਕੇ ਜਾਏਗੀ। ਜੀ ਹਾਂ, ਕਹਿੰਦੇ ਨੇ ਕਿ ਮਿਹਨਤ ਫਲ ਦਿੰਦੀ ਹੈ, ਬੰਦਾ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ। ਜੀ ਹਾਂ, ਇੱਕ ਵਾਰ ਫਿਰ ਅਸੀਂ ਆਏ ਹਾਂ ਜੀ ਭੁੱਲਰ ਸਟੱਡ ਫਾਰਮ ਤੇ। ਇਹ ਜੋ ਸਕਰੀਨ ਤੇ ਤੁਸੀਂ ਡੱਬੇ ਰੰਗ ਦੀ ਘੋੜੀ ਵੇਖ ਰਹੇ ਹੋ, ਜਿਹਨੂੰ ਅਬਲਖ ਵੀ ਕਹਿੰਦੇ ਆ ਦੋਸਤੋ, ਇਸ ਦੀ ਉਮਰ ਲਗਭਗ ਬਾਈ ਤੋਂ ਤੇਈ ਸਾਲ ਹੈ। ਸਾਡੇ ਨਵੇਂ ਲੋਕ ਜਦੋਂ ਘੋੜੀਆਂ ਚ ਆਉਂਦੇ ਆ ਤੇ ਅੱਠ ਨੌਂ ਸਾਲ ਦੀ ਘੋੜੀ ਨੂੰ ਕਹਿਣ ਲੱਗ ਜਾਂਦੇ ਆ, ਬੱਲੇ ਬੱਲੇ ਜੀ, ਬਹੁਤ ਵੱਡੀ ਉਮਰ ਦੀ ਹੈ। ਪਰ ਆਹ ਜੋ ਘੋੜੀ ਤੁਹਾਡੇ ਸਾਹਮਣੇ ਖੜੀ ਹੈ, ਇਹਦੀ ਉਮਰ ਬਾਈ ਤੋਂ ਤੇਈ ਸਾਲ ਹੈ ਤੇ ਆਹ ਬਸ਼ੇਰੀ ਜੋ ਹੁਣ ਭੱਜ ਕੇ ਆ ਰਹੀ ਹੈ, ਇਹ ਬਸ਼ੇਰੀ ਇਸੇ ਘੋੜੀ ਦੀ ਬੱਚੀ ਹੈ। ਤੇ ਭੁੱਲਰ ਸਟੱਡ ਫਾਰਮ ਦੇ ਮਾਲਕ ਬਾਈ ਬਿੱਲਾ ਭੁੱਲਰ ਰਹਿੰਦੇ ਨੇ, ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੀ ਵੱਡੀ ਘੋੜੀ ਨੇ ਹੁਣ ਤੱਕ ਪੰਦਰਾਂ ਤੋਂ ਸੋਲਾਂ ਬੱਚੇ ਦੇ ਦਿੱਤੇ ਆ ਇੱਕ ਹੀ ਫਾਰਮ ਤੇ। ਇਹ ਜੋ ਨੁਕਰੀ ਬਸ਼ੇਰੀ ਤੁਸੀਂ ਦੇਖ ਰਹੇ ਹੋ, ਇਹ ਵੀ ਨਵੀਂ ਉਮਰ ਦੀ ਹੈ, ਇਸੇ ਡੱਬੀ ਘੋੜੀ ਦੀ ਇਹ ਬੱਚੀ ਹੈ। ਇਹਦਾ ਪਿਓ ਹੈ ਜੀ ਸੁਲਤਾਨ, ਤੇ ਸੁਲਤਾਨ ਘੋੜਾ ਸੀਗਾ ਬਾਈ ਸੋਨੂ ਬੱਲਾਂ ਜੀ ਕੋਲ, ਗਿੱਲ ਸਟੱਡ ਫਾਰਮ, ਜਿਨ੍ਹਾਂ ਕੋਲ ਸ਼ਾਨਦਾਰ ਘੋੜਾ ਹੁੰਦਾ ਸੀ, ਉਹਨਾਂ ਕੋਲ ਸੁਲਤਾਨ ਘੋੜਾ ਸੀ ਵੱਡਾ, ਇਹ ਉਹਦੀ ਬੱਚੀ ਹੈ। ਤੇ ਆਹ ਜੋ ਸਜਾਫ ਘੋੜੀ ਹੁਣ ਆ ਰਹੀ ਹੈ, ਇਹਦਾ ਜਿਹੜਾ ਪਿਓ ਹੈ ਉਹ ਬਾਈ ਬਿੱਲੇ ਭੁੱਲਰ ਕੋਲ, ਇੱਥੇ ਬਾਬਾ ਬਕਾਲਾ ਸਾਹਿਬ ਇਹਨਾਂ ਦਾ ਫਾਰਮ ਹੈ, ਭੁੱਲਰ ਸਟੱਡ ਫਾਰਮ, ਇਹਨਾਂ ਦੇ ਕੋਲ ਹੀ ਸੀ ਬਾਦਲ, ਬਾਦਲ ਸੰਗਰੇੜੀ ਵਾਲਾ ਘੋੜਾ, ਉਹਦੀ ਇਹ ਬੱਚੀ ਦੇਖ ਰਹੇ ਹੋ। ਇਹਦੀ ਮਾਂ ਵੀ ਉਹੀ ਜੋ ਸਟਾਰਟਿੰਗ 'ਚ ਦਿਖਾਈ ਹੈ, ਡੱਬੀ ਘੋੜੀ ਹੈ। ਦੋਸਤੋ, ਇੱਕ ਘੋੜੀ ਚੰਗੀ ਜੇ ਤੁਸੀਂ ਆਪਣੇ ਫਾਰਮ ਤੇ ਰੱਖ ਲੈਂਦੇ ਹੋ ਤਾਂ ਤੁਹਾਡਾ ਘਰ ਭਰ ਸਕਦੀ ਹੈ, ਤੁਸੀਂ ਸੇਵਾ ਕਰਨ ਵਾਲੇ ਬਣੋ। ਇੱਕ ਘੋੜੀ ਤੋਂ ਪੰਦਰਾਂ ਸੋਲਾਂ ਬੱਚੇ ਲਏ ਹੈ, ਬਾਕੀ ਬੱਚੇ ਤਾਂ ਬਾਈ ਹੁਣਾਂ ਸ਼ਾਇਦ ਵੇਚ ਦਿੱਤੇ, ਪਰ ਮੌਕੇ ਤੇ ਅੱਜ ਇਹਨਾਂ ਦੀਆਂ ਇੱਕ ਘੋੜੀ ਤੋਂ ਇਲਾਵਾ ਚਾਰ ਪੰਜ ਘੋੜੀਆਂ ਖੜੀਆਂ ਨੇ ਜੋ ਇਹਨਾਂ ਘੋੜੀਆਂ ਤੋਂ ਹੀ ਅੱਗੇ ਬਣੀਆਂ ਨੇ। ਇਹ ਵਛੇਰੀ ਦੀ ਵੀ ਉਮਰ ਨਵੀਂ ਹੈ, ਬਹੁਤ ਚੰਗੀ ਹੈ, ਸਜਾਫ ਵਛੇਰੀ ਹੈ, ਨੁਕਰੇ ਘੋੜੇ ਬਾਦਲ ਦੀ। ਇਸ ਫਾਰਮ ਤੇ ਦੋਸਤੋ ਇੱਕ ਬਹੁਤ ਚੰਗਾ ਘੋੜਾ ਮਹਾਰਾਜਾ, ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਆ ਜੋ ਹੁਣ ਤੁਸੀਂ ਨੁਕਰੀ ਵਛੇਰੀ ਦੇਖ ਰਹੇ ਹੋ, ਇਸ ਘੋੜੀ ਦਾ ਪਿਓ ਹੈ ਅਰਜਨ ਰੌਲੀ ਵਾਲਾ। ਇਹ ਵਛੇਰੀ ਵੀ ਇਸੇ ਫਾਰਮ ਤੇ ਪੈਦਾ ਹੋਈ ਹੈ ਤੇ ਇਸ ਦੀ ਮਾਂ ਜਿਹੜੀ ਆਪਾਂ ਨੁਕਰੀ ਘੋੜੀ ਦਿਖਾਈ ਸੀ ਉਹ ਹੈ, ਯਾਨੀ ਕਿ ਇਸ ਵਛੇਰੀ ਦੀ ਨਾਨੀ ਡੱਬੀ ਘੋੜੀ ਇਸੇ ਫਾਰਮ ਤੇ ਖੜੀ ਹੈ। ਇਹਦੀ ਮਾਂ ਉਹ ਨੁਕਰੀ ਹੈ ਜਿਹੜੀ ਸੁਲਤਾਨ ਦੀ ਹੈ, ਇਹ ਆਪ ਅਰਜਨ ਰੌਲੀ ਵਾਲੇ ਦੀ ਬੱਚੀ ਹੈ। ਦੋਸਤੋ, ਇਹ ਵੀ ਛੋਟੀ ਉਮਰ ਦੀ ਵਛੇਰੀ ਹੈ। ਬਾਈ ਬਿੱਲੇ ਭੁੱਲਰ ਦੀ ਮਿਹਨਤ ਨੂੰ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ ਕਿ ਬਾਈ ਨੇ ਇੱਕ ਘੋੜੀ ਰੱਖੀ ਹੈ, ਉਹਨੂੰ ਸਾਂਭਿਆ, ਉਹਦੀ ਸੇਵਾ ਕੀਤੀ ਤੇ ਅੱਜ ਕਿੰਨੀਆਂ ਘੋੜੀਆਂ ਵਛੇਰੀਆਂ ਇੱਕ ਘੋੜੀ ਤੋਂ ਬਣ ਗਈਆਂ। ਸੋ ਨਵੇਂ ਬੰਦਿਆਂ ਦੀ ਇਹ ਗੱਲ ਸਿੱਖਣ ਵਾਲੀ ਹੈ। ਆਓ ਇੱਕ ਵਾਰ ਫਿਰ ਤੁਹਾਨੂੰ ਝਾਤ ਮਰਾਉਂਦੇ ਆ। ਤੁਹਾਡੇ ਸਾਹਮਣੇ ਡੱਬੀ ਘੋੜੀ ਜੋ ਸਭ ਤੋਂ ਅੱਗੇ ਆ ਰਹੀ ਹੈ, ਇਹ ਹੈ ਜੀ ਇਹਨਾਂ ਦੀ ਫਾਰਮ ਦੀ ਵੱਡੀ ਘੋੜੀ ਸਿਆਣੀ, ਇਹਦੇ ਸਾਰੇ ਬੱਚੇ ਨੇ। ਜੋ ਛੋਟੀ ਵਛੇਰੀ ਇਹਦੇ ਪਿੱਛੇ ਭੱਜ ਰਹੀ ਹੈ, ਇਹ ਪਦਮ ਘੋੜੇ ਦੀ ਵਛੇਰੀ ਹੈ ਤੇ ਬਹੁਤ ਸੋਹਣੀ ਵਛੇਰੀ ਜੰਮੀ ਹੈ ਜੀ ਡੱਬੀ ਨੇ। ਵੇਖੋ, ਅਬਲਖ ਘੋੜੀ ਹੈ, ਰੰਗ ਡੱਬਾ ਹੈ, ਨੁਕਰੀਆਂ ਵਛੇਰੀਆਂ ਵੀ ਜੰਮੀਆਂ ਨੇ, ਸੰਜਾਫ ਵੀ ਜੰਮੀਆਂ ਨੇ ਤੇ ਬਹੁਤ ਰੰਗ ਭਾਗ ਲਾਏ ਨੇ ਜੀ ਇਹਨੇ ਭੁੱਲਰ ਸਟੱਡ ਫਾਰਮ ਤੇ। ਇੱਥੇ ਤੁਸੀਂ ਦੋਵੇਂ ਭੈਣਾਂ ਦੇਖ ਰਹੇ ਹੋ, ਇੱਕ ਨੁਕਰੀ ਇੱਕ ਸਜਾਫ, ਦੋਨੇ ਹੀ ਇੱਕ ਤੋਂ ਵੱਧ ਕੇ ਇੱਕ, ਕਿੱਡੀਆਂ ਸੋਹਣੀਆਂ ਲੈਂਥਾਂ ਨੇ, ਬੇਲ ਕਿੰਨੀ ਚੰਗੀ, ਬਾਡੀ ਕਿੰਨੀ ਚੰਗੀ, ਤਿਆਰੀ ਕਿੰਨੀ ਚੰਗੀ। ਇਹ ਹੈ ਜੀ ਭੁੱਲਰ ਸਟੱਡ ਫਾਰਮ ਦਾ ਘੋੜਾ ਮਹਾਰਾਜਾ। ਮਹਾਰਾਜਾ ਘੋੜਾ ਆਪ ਬੇਤਾਬ ਘੋੜੇ ਦਾ ਬੱਚਾ ਹੈ, ਇਸ ਫਾਰਮ ਤੇ ਨਵਾਂ ਆਇਆ ਹੈ। ਵਿਸਾਖੀ ਵਾਲੀ ਮੰਡੀ ਦੋਸਤੋ ਹੁਣੇ ਅੰਮ੍ਰਿਤਸਰ ਲੰਘੀ ਹੈ, ਉੱਥੇ ਵੀ ਇਹ ਘੋੜਾ ਪਹੁੰਚਿਆ ਸੀ ਤੇ ਆਪਾਂ ਵਿਸਾਖੀ ਵਾਲੀ ਮੰਡੀ ਤੋਂ ਪਹਿਲਾਂ ਇਸ ਦਾ ਵੀਡੀਓ ਸ਼ੂਟ ਕਰਕੇ ਆਪਣੇ ਚੈਨਲ ਤੇ ਪਾ ਚੁੱਕੇ ਹਾਂ।